ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਪਸ਼ੂਆਂ ਦੀ। ਆਪਣੀ ਗਾਂ ਮੱਝ ਜਦੋਂ ਸੂੰਦੀ ਆ ਤੇ ਉਹਦੇ ਨਾ ਜੇਰ ਨਹੀਂ ਪੈਂਦੀ, ਤੇ ਉਹਦੇ ਕੀ ਕਾਰਨ ਆ, ਤੇ ਜਦੀ ਤੁਹਾਡੇ ਜਾਨਵਰ ਦੀ ਜੇਰ ਨਹੀਂ ਪੈਂਦੀ ਤਾਂ ਤਾਂ ਤੁਸੀਂ ਕੀ ਇਲਾਜ ਕਰ ਸਕਦੇ ਆ। ਤਾਂ ਤੁਹਾਨੂੰ ਇੱਕ ਮੈਂ ਫਾਰਮੂਲਾ ਦੱਸਣ ਲੱਗਾ, ਜਿਹੜਾ ਕਿ ਤੁਸੀਂ ਪਹਿਲਾਂ ਹੀ ਜੇ ਕਰ ਲਓਗੇ ਤਾਂ ਤੁਹਾਡੇ ਜਾਨਵਰ ਦੀ ਜਿਹੜੀ ਜੇਰ ਆ ਉਹ ਪ੍ਰੋਬਲਮ ਨਹੀਂ ਆਉਂਦੀ ਪੈਣ ਦੇ ਵਿੱਚ। ਪਹਿਲੀ ਗੱਲ ਤਾਂ ਤੁਸੀਂ ਜਦੋਂ ਤੁਹਾਡਾ ਜਾਨਵਰ ਸੂਣ ਵਾਲਾ ਹੁੰਦਾ, ਵੀਹ ਤੋਂ ਪੱਚੀ ਦਿਨ ਆਪਣੇ ਜਾਨਵਰ ਦੇ ਸੂਣ ਦੇ ਵਿੱਚ ਰਹਿ ਜਾਂਦੇ ਆ, ਤਾਂ ਇੱਕ ਤਾਂ ਉਹਨੂੰ ਜਿਹੜੀ ਵਿਰਬੈਕ ਕੰਪਨੀ ਦੇ ਆਉਂਦੀ ਆ ਪੁੜੀਆਂ, ਜਿਵੇਂ ਕਿ ਆਪਾਂ ਆਮ ਹੀ ਵੇਹਨੇ ਆ, ਮੈਟਾਪਲਾਈਟ ਖੱਟਾ ਜਿਹਾ ਡੱਬਾ ਆਉਂਦਾ ਹੁੰਦਾ, ਵੀਹ ਪੁੜੀਆਂ ਹੁੰਦੀਆਂ ਉਹਦੇ ਵਿੱਚ ਮਿੱਤਰੋ। ਤਾਂ ਇੱਕ ਪੁੜੀ ਸੁਬਾਹ ਤੇ ਇੱਕ ਪੁੜੀ ਸ਼ਾਮ ਨੂੰ, ਜਦੋਂ ਵੀਹ ਦਿਨ ਤੁਹਾਡੇ ਜਾਨਵਰ ਦੇ ਸੂਣ ਦੇ ਵਿੱਚ ਰਹਿ ਗਏ ਤਾਂ ਤੁਸੀਂ ਸ਼ੁਰੂ ਕਰ ਦਿਓ। ਅੱਗੇ ਤਕਰੀਬਨ ਡੇਢ ਦੋ ਮਹੀਨੇ ਰਹਿੰਦੇ, ਟ੍ਰਾਂਜੈਕਸ਼ਨ ਫੀਡ ਜ਼ਰੂਰ ਉਹਨੂੰ ਪਾਉਣੀ ਸ਼ੁਰੂ ਕਰ ਦਿਓ, ਕਿਉਂਕਿ ਜਾਨਵਰਾਂ ਦੇ ਵਿੱਚ ਜਿਹੜੀ ਘਾਟ ਹੀ ਇੰਨੀ ਤੱਤਾਂ ਦੀ ਹੋ ਚੁੱਕੀ ਆ ਕਿ ਜਿਹੜੇ ਸੂਣ ਤੋਂ ਬਾਅਦ ਆ ਕਈ ਵਾਰੀ ਜਾਨਵਰ ਨੂੰ ਮਿਲਕ ਫੀਵਰ ਹੋ ਜਾਂਦਾ, ਪਸ਼ੂ ਬੈਠ ਜਾਂਦਾ ਧੌਣ ਸੁੱਟ ਕੇ, ਜਿਵੇਂ ਆਪਾਂ ਵੇਖਦੇ ਬੈਠ ਜਾਂਦਾ, ਤਾਂ ਪਸ਼ੂ ਦਾ ਐਨਰਜੀ ਲੈਵਲ ਡਾਊਨ ਹੋ ਜਾਂਦਾ। ਜਿਵੇਂ ਆਪਾਂ ਕਹਿੰਦੇ ਸਾਡੇ ਪਸ਼ੂ ਸੂ ਪਏ ਯਾਰ, ਸੱਤਾ ਹੈ ਨਹੀਂ ਉਹਦੇ ਵਿੱਚ। ਸਰੀਰਕ ਪੱਖੋਂ ਜਦੀ ਜੇ ਕਮਜ਼ੋਰ ਹੋਊਗਾ ਤਾਂ ਇਹ ਸਾਰੀਆਂ ਪ੍ਰੋਬਲਮ ਆਉਣੀਆਂ, ਜੇਰ ਦੀ ਪ੍ਰੋਬਲਮ ਵੀ ਆਊਗੀ, ਤੁਹਾਡੇ ਜਾਨਵਰ ਦੀ ਜੇਰ ਨਹੀਂ ਤੁਰਨਗੀ ਤੇ ਭਾਰ ਦੀ ਸਮੱਸਿਆ ਵੀ ਹੋ ਸਕਦੀ ਆ, ਕੋਈ ਥਣਾਂ ਦੀ ਪ੍ਰੋਬਲਮ ਵੀ ਹੋ ਸਕਦੀ ਆ। ਕਿਉਂਕਿ ਜੇ ਤੁਸੀਂ ਮਾਈਟਾਪਲਾਈਟ ਜਾਂ ਟ੍ਰਾਂਜੈਕਸ਼ਨ ਫੀਡ ਸ਼ੁਰੂ ਕਰਤੀ ਤਾਂ ਇਹਦੀਆਂ ਪ੍ਰੋਬਲਮਾਂ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਆਉਣੀਆਂ। ਤੇ ਜਿਹੜੇ ਜਾਨਵਰਾਂ ਦੀ ਜੇਰ ਪੈਂਦੀ ਨਹੀਂ, ਜਿਵੇਂ ਕਿ ਆਮ ਆਪਾਂ ਸੁਣ ਲੈਂਦੇ ਹਾਂ, ਸਾਡੇ ਕਿਸਾਨ ਵੀਰ ਕਹਿੰਦੇ ਆ ਇਹ ਤਾਂ ਹਰ ਸਾਲ ਹੀ ਨਹੀਂ ਜੇਰ ਪੈਂਦੀ ਆ, ਉਹਦੇ ਵਾਸਤੇ ਤੁਸੀਂ ਕੀ ਕਰਨਾ, ਜੇਰ ਜਿਹੜੇ ਜਾਨਵਰਾਂ ਨੂੰ ਪੈਂਦੀ ਨਹੀਂ ਗੀ, ਜਿਵੇਂ ਐਗਜ਼ਾਪਾਰ ਤੁਸੀਂ ਮਾਰਕੀਟ ਦੇ ਵਿੱਚ ਇਨਵੋਲੋਨ, ਐਗਜ਼ਾਪਾਰ ਜਾਂ ਯੂਟਰੀ ਰਿਵਾਈਵ, ਇਹ ਮਾਰਕੀਟ ਦੇ ਵਿੱਚ ਚੰਗੀਆਂ ਕੰਪਨੀਆਂ ਦੀਆਂ ਦਵਾਈਆਂ ਆਉਂਦੀਆਂ ਪਸ਼ੂ ਨੂੰ ਜੇਰ ਪਾਉਣ ਵਾਸਤੇ। ਦਵਾਈ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਜਿਹੜੀ ਵਧੀਆ ਕੰਪਨੀ ਦੀ ਹੀ ਮਾਰਕੀਟ ਦੇ ਵਿੱਚ ਲਿਆ ਕਰੋ ਤੁਸੀਂ। ਤਾਂ ਜਿਹੜੇ ਏਰੀਏ ਦੇ ਵਿੱਚ ਵੀ ਤੁਸੀਂ ਬੈਠੇ ਹੋ ਤਾਂ ਪਤਾ ਲੱਗ ਜਾਂਦਾ ਵੀ ਆਹ ਆਹ ਦਵਾਈ ਵਧੀਆ ਤੁਸੀਂ ਵਰਤਦੇ ਆ। ਜਿਵੇਂ ਐਗਜ਼ਾਪਾਰ ਆਮ ਆਪਾਂ ਵੇਹਣੇ ਆ, ਆਯੁਰਵੈਟ ਕੰਪਨੀ ਦੀ ਆ, ਡਾਬਰ ਕੰਪਨੀ ਦੀ ਆ, ਵਧੀਆ ਉਹਦਾ ਰਿਜ਼ਲਟ ਹੈਗਾ। ਯੂਟਰੀ ਰਿਵਾਈਵ ਦਾ ਵੀ ਵਧੀਆ ਹੈਗਾ, ਐਨਵੋਲੋਨ ਦਾ ਵੀ ਵਧੀਆ ਹੈਗਾ। ਇੱਕ ਤਾਂ ਜਿਹੜੇ ਸੱਜਣ ਜੁੜੀ ਜਾਂਦੇ ਸਾਰਿਆਂ ਦਾ ਬਹੁਤ ਧੰਨਵਾਦ, ਤੇ ਆਪਣਾ ਏਰੀਆ ਜ਼ਰੂਰ ਲਿਖ ਕੇ ਮੇਰਾ ਵੀਰ ਮੈਸੇਜ ਕਰੋ ਕਿਹੜੇ ਕਿਹੜੇ ਏਰੀਏ 'ਚ ਤੁਸੀਂ ਜੁੜੇ ਹੋਏ ਹੋ, ਕਿਉਂਕਿ ਪਸ਼ੂਆਂ ਦੇ ਇਲਾਜ ਸੰਬੰਧੀ ਤੁਹਾਨੂੰ ਸਾਰੀਆਂ ਆਪਾਂ ਵੀਡੀਓ ਲਾਈਵ ਹੋ ਕੇ ਤਕਰੀਬਨ ਅੱਠ ਦੇ ਅੰਦਰ ਬਾਹਰ ਆਪਾਂ ਲਾਈਵ ਹੋਇਆ ਕਰਾਂਗੇ। ਜੇ ਕਿਸੇ ਦਾ ਕੁਐਸਚਨ ਹੋਇਆ ਕਰੋ ਤਾਂ ਤੁਸੀਂ ਜ਼ਰੂਰ ਪੁੱਛੋ, ਆਪਾਂ ਰਲ ਮਿਲ ਕੇ ਸਾਰੇ ਭਰਾ ਜ਼ਰੂਰ ਹੱਲ ਕੱਢਿਆ ਕਰਾਂਗੇ।
ਤਾਂ ਜਦੋਂ ਤੁਹਾਡਾ ਜਿਵੇਂ ਮੰਨ ਲਓ ਕਿ ਜਿਹੜੇ ਆਪਾਂ ਜਾਨਵਰ ਦੀ ਕਹਿ ਦਿੰਦੇ ਆ ਜੇਰ ਹਰ ਸਾਲ ਪੈਂਦੀ ਨਹੀਂ, ਜਦੋਂ ਵੀ ਤੁਹਾਡਾ ਜਾਨਵਰ ਸੂਣ ਵਾਲਾ ਹੁੰਦਾ, ਆਪਾਂ ਨੂੰ ਆਮ ਪਤਾ ਲੱਗ ਹੀ ਜਾਂਦਾ ਵੀ ਇਹ ਸਾਡੇ ਜਾਨਵਰ ਜ਼ੋਰ ਲਾਉਣ ਲੱਗ ਪਿਆ, ਮਟਾਂਡੀ ਆ ਗਈ ਆ, ਇੱਕ ਘੰਟੇ ਤੱਕ ਸਾਡੇ ਜਾਨਵਰ ਨੇ ਸੂਈ ਪੈਣਾ, ਕਿਉਂਕਿ ਉਹਦੇ ਪੀੜਾਂ ਸ਼ੁਰੂ, ਦਰਦ ਸ਼ੁਰੂ ਹੋਣ ਲੱਗ ਪੈਂਦੇ। ਮਟਾਂਡੀ ਜਿਵੇਂ ਕਈ ਵਾਰੀ ਪਿਸ਼ਾਬ ਵਾਲੀ ਮਟਾਂਡੀ, ਗੰਦੀ ਮਟਾਂਡੀ ਆ ਜਾਂਦੀ, ਮਟਾਂਡੀਆਂ ਵੀ ਦੋ ਹੁੰਦੀਆਂ ਜਿਵੇਂ ਤੁਹਾਨੂੰ ਸਾਡੇ ਸਾਰੇ ਵੀਰਾਂ ਨੂੰ ਪਤਾ ਹੀ ਆ। ਇੱਕ ਜਿਹਦੇ ਵਿੱਚ ਬੱਚਾ ਵਲੇਟਿਆ ਹੁੰਦਾ, ਚਿੱਟੀ ਗਾੜੀ ਪਾਣੀ ਹੁੰਦਾ, ਤੇ ਇੱਕ ਪਿਸ਼ਾਬ ਵਾਲੀ ਮਟਾਂਡੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਗੰਦ ਮੰਦ। ਤੇ ਜਦੋਂ ਵੀ ਤੁਹਾਡਾ ਜਾਨਵਰ ਲੱਤਾਂ ਬਾਹਾਂ ਮਾਰ, ਆਪਾਂ ਨੂੰ ਪਤਾ ਵੀ ਸਾਡੇ ਜਾਨਵਰ ਨੇ ਅੱਧੇ ਘੰਟੇ ਤੱਕ ਸੂ ਪੈਣਾ, ਤੁਸੀਂ ਕੀ ਕਰਨਾ, ਜਿਹੜੀ ਦਵਾਈ ਅੱਧਾ ਲੀਟਰ ਇਕੱਠੀ ਲੈ ਕੇ ਆਪਦੇ ਜਾਨਵਰ ਨੂੰ ਉਦੋਂ ਪਿਆ ਦੇਣੀ ਆ, ਚਾਹੇ ਐਨਵੋਲੋਨ ਲੈ ਲਓ, ਕੋਈ ਵੀ ਲੈ ਲਓ, ਐਗਜ਼ਾਪਰਲ, ਕੋਈ ਵਧੀਆ ਕੰਪਨੀ ਜਿਹੜੀ ਵੀ, ਹੋਰ ਵੀ ਬਹੁਤ ਵਧੀਆ ਕੰਪਨੀਆਂ, ਮੇਰੇ ਤੋਂ ਸਾਰੀਆਂ ਦਾ ਨਾਂ ਨਹੀਂ ਲਿਆ ਜਾਂਦਾ, ਬਹੁਤ ਸਾਰੀਆਂ ਕੰਪਨੀਆਂ ਵਧੀਆ, ਤੇ ਉਹ ਤੁਸੀਂ ਲੈ ਸਕਦੇ ਹੋ ਨਾ।
Incoming voice call from Darshan Mama.
ਤਾਂ ਲੈ ਕੇ ਤੁਸੀਂ ਜਦੋਂ ਤੁਹਾਡਾ ਜਾਨਵਰ ਸੂਣ ਵਾਲਾ ਹੁੰਦਾ, ਸੂਣ ਵਾਲਾ ਹੁੰਦਾ, ਸੌਰੀ ਵਿੱਚ ਫੋਨ ਆ ਗਿਆ ਸੀਗਾ, ਜਦੋਂ ਤੁਹਾਡਾ ਜਾਨਵਰ ਸੂਣ ਵਾਲਾ ਹੁੰਦਾ ਉਦੋਂ ਉਹਨੂੰ ਪਿਆ ਦਿਓ। ਜਦੋਂ ਪਤਾ ਲੱਗਾ ਵੀ ਆਪਣਾ ਜਾਨਵਰ ਸੂਣ ਤੋਂ ਤਿਆਰ ਹੈ, ਅੱਧੇ ਘੰਟੇ ਦੇ ਵਿੱਚ ਵਿੱਚ ਜਾਨਵਰ ਦੇ ਸੂ ਪੈਣਾ, ਉਦੋਂ ਉਹਨੂੰ ਅੱਧਾ ਲੀਟਰ ਇਕੱਠੀ ਪਿਆ ਦਿਓ। ਇਹਦੇ ਦੋ ਫਾਇਦੇ ਹੋਣਗੇ ਮਿੱਤਰੋ। ਇੱਕ ਤਾਂ ਤੁਹਾਡਾ ਜਿਹੜਾ ਜਾਨਵਰ ਆ ਸੂਣ 'ਚ ਬਹੁਤ ਉਹਨੂੰ ਆਸਾਨੀ ਹੋ ਜਾਊਗੀ, ਆਰਾਮ ਨਾਲ ਜਾਨਵਰ ਤੁਹਾਡਾ ਸੂ ਪਊਗਾ। ਜੇ ਸੂਣ ਤੋਂ ਤਕਰੀਬਨ ਇੱਕ ਘੰਟਾ ਪਹਿਲਾਂ ਆਪਾਂ ਇਹ ਪਿਆ ਦਾਂਗੇ ਨਾ, ਤਾਂ ਆਪਣਾ ਜਾਨਵਰ ਜਿਹੜਾ
Incoming voice call from Darshan Mama.
ਆਸਾਨੀ ਨਾਲ ਜਿਹੜਾ ਜਾਨਵਰ ਹੈਗਾ ਤੁਹਾਡਾ ਉਹ ਬੱਚਾ ਦੇ ਦੂਗਾ ਤੇ ਬੱਚਾ ਜਿਹੜਾ ਬਾਹਰ ਨਿਕਲ ਆਊਗਾ। ਤੇ ਬਾਕੀ ਜਿਹੜਾ ਜਦੋਂ ਤੁਹਾਡਾ ਜਾਨਵਰ ਨੇ ਬੱਚਾ ਬਾਹਰ ਕੱਢਦਾ, ਜਿਹੜੀ ਜੇਰ ਦੀ ਸਮੱਸਿਆ ਹੈ ਉਹ ਵੀ ਤਕਰੀਬਨ ਨੜਿਨਵੇਂ ਪਰਸੈਂਟ ਤੁਹਾਡੀ ਹੱਲ ਹੋ ਹੀ ਜਾਣੀ ਹੈ, ਤੁਹਾਡੇ ਜਾਨਵਰ ਦੀ ਜੇਰ ਪੈ ਜਾਣੀ ਹੈ। ਤਾਂ ਇਹ ਤੁਸੀਂ ਇੱਕ ਵਾਰੀ ਕਰਕੇ ਜ਼ਰੂਰ ਦੇਖਿਓ, ਤੁਹਾਡਾ ਫਾਇਦਾ ਹੋਊਗਾ ਇਹਦੇ ਵਿੱਚ ਵੀ ਜਦੋਂ ਤੁਸੀਂ ਜਾਨਵਰ ਨੂੰ ਦੇਤੀ ਤਾਂ ਉਹ ਸੂਣ ਦੇ ਵਿੱਚ ਵੀ, ਕਿਉਂਕਿ ਆਮ ਜਿਹੜੀਆਂ ਆਪਣੀਆਂ ਪਹਿਲਾਂ ਵਹਿੜਾਂ ਹੁੰਦੀਆਂ ਨਾ, ਤੇ
Incoming voice call from Darshan Mama.
ਆਮ ਜਿਹੜੀਆਂ ਪਹਿਲਾਂ ਵਹਿੜਾਂ ਹੁੰਦੀਆਂ ਨਾ, ਉਹ ਜਦੋਂ ਸੂੰਦੀਆਂ ਨਾ ਤੇ ਉਹਨਾਂ ਦੀ ਪਿੱਛੇ ਜਿਹੜੀ ਸੂਲ ਹੁੰਦੀ ਆ ਉਹਦੀ ਜਗ੍ਹਾ ਘੱਟ ਹੁੰਦੀ ਆ, ਆਪਾਂ ਨੂੰ ਬਹੁਤ ਔਖਿਆਈ ਨਾਲ ਸੌਣੀ ਪੈਂਦੀ ਆ। ਤੇ ਜਦੋਂ ਤੁਹਾਡੀ ਇਹ ਦਵਾਈ ਦਿੱਤੀ ਹੋਊਗੀ ਨਾ ਤਾਂ ਤੁਹਾਨੂੰ ਇਹਦੇ ਵਿੱਚ ਬਹੁਤ ਹੈਲਪ ਮਿਲੂਗੀ, ਉਹ ਜਿਹੜੇ ਸਾਰੇ ਰੋਮ ਆ ਢਿੱਲੇ ਹੋ ਜਾਣਗੇ ਤੇ ਜਾਨਵਰ ਆਸਾਨੀ ਨਾਲ ਸੂ ਪਊਗਾ। ਤੇ ਜਿਹੜੀ ਜੇਰ ਦੀ ਸਮੱਸਿਆ ਉਹ ਵੀ ਤਕਰੀਬਨ, ਤੇ ਨਾਲ ਤੁਸੀਂ ਇੱਕ ਕੈਲਸ਼ੀਅਮ ਜੈਲ ਇਹਦੇ ਨਾਲ ਤੁਸੀਂ ਤਿੰਨ ਸੌ ਐਮ ਐਲ ਦੀ ਕੈਲਸ਼ ਕੈਲਸ਼ੀਅਮ ਜੈਲ ਦੇ ਦਿਓ, ਕਿਹੜੀ ਵੀ ਕੈਲਸ਼ੀਅਮ ਜੈਲ ਦੇ ਦਿਓ ਤਿੰਨ ਸੌ ਐਮ ਐਲ ਦੀ, ਤਿੰਨ ਸੌ ਗ੍ਰਾਮ ਦੀ ਕੈਲਸ਼ੀਅਮ ਜੈਲ ਦੇ ਦਿਓ, ਐਡਵਾਂਸ ਦੇ ਦਿਓ, ਕੋਈ ਵੀ ਦੇ ਦਿਓ, ਵਧੀਆ ਕੰਪਨੀ ਦੇ ਦਿਓ, ਨਾਲ ਇੱਕ ਤੁਸੀਂ ਇਹ ਦੇ ਦਿਓ ਤਾਂ ਤੁਹਾਡਾ ਤਕਰੀਬਨ ਸੌ ਪਰਸੈਂਟ ਵਾਂਗੂ ਤੁਹਾਡੇ ਹੱਲ ਹੋ ਜਾਊਗਾ। ਤੇ ਜੇ ਮੰਨ ਲਓ ਤੁਹਾਡੇ ਜਾਨਵਰ ਦੀ ਜੇਰ ਨਹੀਂ ਪੈਂਦੀ, ਤੁਸੀਂ ਡਾਕਟਰ ਨੂੰ ਸੱਦ ਕੇ ਕਢਵਾਉਣੀ ਵੀ ਪੈ ਜੇ ਤਾਂ ਡਾਕਟਰ ਨੂੰ ਬਹੁਤ ਆਸਾਨੀ ਹੋਊਗੀ, ਕਿਉਂਕਿ ਜੇਰ ਤਕਰੀਬਨ ਪੋਲੀ ਪੈ ਹੋ ਚੁੱਕੀ ਹੋਊਗੀ, ਬੱਚੇ ਦਾ ਨਹੀਂ ਛੱਡ ਚੁੱਕੀ, ਡਾਕਟਰ ਆਰਾਮ ਨਾਲ ਜਿਹੜੀ ਜੇਰ ਨੂੰ ਕੱਢ ਸਕੂ ਤੇ ਇੱਕ ਵਾਰੀ 'ਚ ਹੀ ਸਾਰੀ ਜਿਹੜੀ ਤੁਹਾਡੇ ਜਾਨਵਰ ਦੀ ਜੇਰ ਆ ਜਿਹੜੀ ਉਹ ਨਿਕਲ ਆਊਗੀ।
ਕਿਉਂਕਿ ਵਾਰ-ਵਾਰ ਕਈ ਵਾਰੀ ਆਪਾਂ ਡਾਕਟਰ ਜੇਰ ਕੱਢਦਾ, ਟੁਕੜਿਆਂ ਨਾਲ ਨਿਕਲਦੀ। ਆਪਾਂ ਆਮ ਵੀਡੀਓ ਡਾਕਟਰ ਨੇ ਜੇਰ ਕੱਢੀ ਆ, ਨਿਕਲੀ, ਟੁਕੜਿਆਂ ਨਾਲ ਨਿਕਲੀ। ਆਪਾਂ ਕੀ ਕਰਦੇ ਆ ਕਿ ਜਦੋਂ ਆਪਣਾ ਜਾਨਵਰ ਆਪਣਾ ਸੂ ਪਿਆ ਤੇ ਆਪਾਂ ਉਹਨੂੰ ਦਵਾਈ ਤਾਂ ਦਿੰਦੇ ਨਹੀਂਗੇ, ਜਦੋਂ ਸੱਤ ਅੱਠ ਘੰਟੇ ਲੰਘ ਗਏ ਤਾਂ ਡਾਕਟਰ ਨੂੰ ਫੋਨ ਲਾਉਣੇ ਆ ਵੀ ਡਾਕਟਰ ਸਾਹਿਬ ਜੇਰ ਕੱਢ ਦਿਓ। ਉਦੋਂ ਨੂੰ ਜੇਰ ਆ ਜਿਹੜੀ ਅੰਦਰ ਚਿਪਕ ਜਾਂਦੀ ਆ, ਉਹ ਉਹ ਡਾਕਟਰ ਨੂੰ ਵੀ ਲਾਹੁਣੀ ਬਹੁਤ ਔਖੀ ਹੋ ਜਾਂਦੀ ਆ। ਜੇ ਤੁਹਾਡੀ ਦਵਾਈ ਦਿੱਤੀ ਹੋਊ ਤਾਂ ਡਾਕਟਰ ਨੂੰ ਵੀ ਕੱਢਣੀ ਸੌਖੀ ਹੋ ਜੂਗੀ, ਉਹਦੇ ਵਿੱਚ ਤੁਹਾਡਾ ਹੀ ਫਾਇਦਾ। ਤਾਂ ਤੁਸੀਂ ਇਹ ਫਾਰਮੂਲੇਸ਼ਨ ਜ਼ਰੂਰ ਵਰਤੋ ਸਾਰੇ ਵੀ ਡੇਅਰੀ ਫਾਰਮ ਵਾਲੇ ਵੀਰ ਆਪਣੇ ਜਿੰਨੇ ਵੀ ਹੈਗੇ ਆ, ਤਾਂ ਉਮੀਦ ਹੈ ਕਿ ਤੁਹਾਡਾ ਜ਼ਰੂਰ ਫਾਇਦਾ ਹੋਊਗਾ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ ਯਾਰ। ਤੇ ਜੇ ਕਿਸੇ ਨੂੰ ਪਸ਼ੂਆਂ ਸੰਬੰਧੀ ਹੋਰ ਕੋਈ ਸਮੱਸਿਆ ਹੁੰਦੀ ਹੈ ਤਾਂ ਤੁਸੀਂ ਮੈਸੇਜ ਕਰਕੇ ਸਾਰਾ ਇਲਾਜ ਤੁਹਾਨੂੰ ਤਕਰੀਬਨ ਆਪਾਂ ਜਿੰਨੀ ਕੁ ਜੋਗੇ ਹੈਗਾ ਜ਼ਰੂਰ ਦੱਸਿਆ, ਚਾਹੇ ਹੋਮੋਪੈਥਿਕ ਦੀ ਦਵਾਈ ਕੋਈ ਵੀ ਹੋਵੇ ਪਸ਼ੂਆਂ ਦੇ ਇਲਾਜ ਦੀ, ਤੁਸੀਂ ਖੁਦ ਘਰੇ ਤਿਆਰ ਕਰ ਸਕਦੇ ਹੋ। ਤੁਹਾਨੂੰ ਮੈਂ ਕੱਲ੍ਹ ਨੂੰ ਦੱਸੂਗਾ ਹੋਮੋਪੈਥਿਕ ਦੀ ਦਵਾਈ ਦਾ, ਕੱਲ੍ਹ ਨੂੰ ਆਪਾਂ ਕਰਾਂਗੇ। ਥਣਾਂ ਦੇ ਰੋਗਾਂ ਦਾ ਆਪਾਂ ਤੁਹਾਨੂੰ ਦੱਸੂਗਾ, ਜਿਵੇਂ ਕਿ ਥਣਾਂ ਦੇ ਵਿੱਚ ਖੂਨ ਵਗੈਰਾ ਜਦੋਂ ਆਉਣ ਲੱਗ ਪੈਂਦਾ ਨਾ, ਆਮ ਹੀ ਆਪਣੇ ਪਸ਼ੂਆਂ ਦੇ ਖੂਨ ਆਉਣ ਲੱਗ ਪੈਂਦਾ, ਤੁਹਾਨੂੰ ਇੱਕ ਹੋਮੋਪੈਥਿਕ ਦਵਾਈ ਦੱਸੂਗਾ, ਤੁਸੀਂ ਉਹ ਦੋ ਦਿਨ ਦੇ ਦਿਓ, ਤਕਰੀਬਨ ਦੋਵਾਂ ਦਿਨਾਂ 'ਚ ਹੀ ਤੁਹਾਡਾ ਜਾਨਵਰ ਠੀਕ ਹੋ ਜਾਊਗਾ। ਪਰ ਕੱਲ੍ਹ ਨੂੰ ਦੱਸੂਗਾ, ਕੱਲ੍ਹ ਵਾਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ। ਕੱਲ੍ਹ ਨੂੰ ਤਕਰੀਬਨ ਅੱਠ ਕੁ ਦੇ ਕਰੀਬ ਫਿਰ ਆਪਾਂ ਲਾਈਵ ਹੋਵਾਂਗੇ। ਜੇ ਕਿਸੇ ਦਾ ਕੁਐਸਚਨ ਹੋਵੇ ਤਾਂ ਤੁਸੀਂ ਜ਼ਰੂਰ ਪੁੱਟ ਕਰਿਆ ਕਰੋ, ਦੱਸਿਆ ਕਰੋ, ਆਪਾਂ ਰਲ ਮਿਲ ਕੇ ਹੱਲ ਕਰਿਆ ਕਰਾਂਗੇ। ਤੇ ਜੇ ਸੱਜਣੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰੇ ਸੱਜਣਾ, ਜਿਹੜੇ ਸੱਜਣ ਵੀਡੀਓ ਦੇਖੀ ਜਾਂਦੇ, ਚਾਹੇ ਚੈਨਲ ਨੂੰ ਫੋਲੋ ਕੀਤਾ ਹੋਇਆ ਤਾਂ ਬਹੁਤ ਧੰਨਵਾਦ, ਤੇ ਨਹੀਂ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।